ਦੋਸਤ ਪੁੱਛ ਰਹੇ ਸੀਗੇ ਕਿ ਜਿਹੜਾ ਯਮਨ ਦੇ ਵਿੱਚ ਬੀਬੀ ਵਾਲਾ ਮਸਲਾ ਸੀ, Nimisha Priya ਵਾਲਾ, ਉਹਦਾ ਕੀ ਬਣਿਆ ਜਿਹਨੂੰ ਫਾਂਸੀ ਹੋਣੀ ਸੀ? ਤੇ ਮਿੰਟੂ ਜੀ, ਉਹ ਫਾਂਸੀ ਦਾ ਟਾਈਮ ਤੇ ਬਹੁਤ ਲਾਗੇ ਆ ਗਿਆ ਸੀ, ਬਹੁਤ ਨੇੜੇ ਆ ਗਿਆ ਸੀ ਜੀ।
16। ਅੱਜ 16 ਹੀ ਹੈ ਨਾ?
ਹੂੰ ਹੂੰ ਹੂੰ।
ਹਾਂਜੀ, ਅੱਜ 16।
ਪਰ ਉਹ ਫਾਂਸੀ ਇੱਕ ਵਾਰੀ ਟਲ ਗਈ ਹੈ।
ਖਤਰਾ ਨਹੀਂ ਟਲਿਆ।
ਖਤਰਾ ਨਹੀਂ ਟਲਿਆ, ਫਾਂਸੀ ਟਲ ਗਈ ਹੈ। ਉਹਦੇ ਵਿੱਚ ਜਿਹੜਾ ਇੱਕ ਨੁਕਤਾ ਜਿਹੜਾ ਆਇਆ, ਜਿਹਦੇ ਕਰਕੇ ਕਹਿ ਲਓ ਕਿ ਪੋਸਟਪੋਨ ਹੀ ਆਪਾਂ ਕਹੀਏ ਵੀ ਅੱਗੇ ਪਾ ਦਿੱਤੀ ਗਈ ਕਹਿ ਲਈਏ ਜੀ, ਉਹ ਨੁਕਤਾ ਕੀ ਹੈ, ਕੀ ਕਾਰਨ ਹੋਇਆ ਇਹ ਟਲ ਕਿਵੇਂ ਗਈ?
ਬਲੱਡ ਮਨੀ। ਦੇਖੋ, ਉਹਨਾਂ ਦੇ ਆਪਦੇ ਕਾਇਦੇ ਕਾਨੂੰਨ ਆ।
ਜੀ।
ਬਲੱਡ ਮਨੀ ਅੱਗੇ ਵੀ ਇੱਥੇ ਆਪਾਂ ਦੇਖਿਆ, ਪੰਜਾਬ ਚੋਂ ਕਈਆਂ ਨੂੰ ਇਕੱਠਿਆ ਕਰਕੇ ਤੇ ਭੇਜੀ ਗਈ ਤੇ ਫਿਰ ਉਹ ਇੱਥੇ ਆਏ ਨੇ।
ਹੂੰ।
ਆ ਇੱਕ ਮੇਰੇ ਖਿਆਲ ਦੇ ਨਾਲ ਮੁਕਤਸਰ ਜ਼ਿਲ੍ਹੇ ਦਾ ਵੀ ਮੁੰਡਾ ਸੀਗਾ, ਉਹਦੇ ਵਾਸਤੇ ਵੀ ਬਲੱਡ ਮਨੀ ਜਿਹੜੀ ਆ ਉਹ ਇਕੱਤਰ ਕੀਤੀ ਗਈ ਸੀ।
ਜੀ। ਹੂੰ।
ਬਲੱਡ ਮਨੀ ਦਾ ਮਤਲਬ ਇਹ ਹੁੰਦਾ ਹੈ ਕਿ ਫਰਜ਼ ਕਰੋ ਖੁਦਾ ਨਾ ਖਾਸਤਾ ਉਸ ਦੇਸ਼ ਦੀ ਜਿੱਥੇ ਇਸ ਤਰ੍ਹਾਂ ਦਾ ਕਾਇਦਾ ਕਾਨੂੰਨ ਹੈ ਕਿ ਕਿਸੇ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਤਾਂ ਉੱਥੇ ਜੇ ਤੇ ਪਰਿਵਾਰ ਉਸ ਬਲੱਡ ਮਨੀ ਨੂੰ ਪ੍ਰਵਾਨ ਕਰਕੇ ਉਸ ਨੂੰ ਮਾਫੀ ਦੇ ਦੇਵੇ ਤੇ ਬੰਦੇ ਦੀ ਜਿੰਦ ਬਚ ਜਾਂਦੀ ਆ।
ਹੂੰ। ਜੀ।
ਅਦਰਵਾਈਜ਼ ਫਿਰ ਉੱਥੇ ਕੰਮ ਤੁਹਾਨੂੰ ਪਤਾ ਹੀ ਆ ਵੀ ਸਿਰ ਦੇ ਬਦਲੇ ਸਿਰ ਆ, ਬਸ ਅੱਖ ਦੇ ਬਦਲੇ ਅੱਖ ਆ, ਫਿਰ ਆਹੀ ਆ ਕੁਛ, ਠੀਕ ਹੈ ਨਾ ਸਰ?
ਹੂੰ। ਜੀ ਜੀ।
ਤਾਂ ਮਤਲਬ ਕਿ ਉਹ ਜੇ ਮੰਨ ਲਓ ਪ੍ਰਵਾਨ ਕਰ ਲੈਂਦੀ ਹੈ ਪੀੜਤ ਧਿਰ ਤੇ ਫਿਰ ਬੰਦਾ ਬਚ ਜਾਂਦਾ ਹੈ।
ਹੂੰ।
ਕਈ ਵਾਰ ਕੀ ਹੁੰਦਾ ਹੈ ਕਿ ਕਈ ਬੰਦੇ ਚਲੋ ਬਲੱਡ ਮਨੀ ਕਰ ਲੈਂਦੇ ਪ੍ਰਵਾਨ, ਕਈ ਬਲੱਡ ਮਨੀ ਤੋਂ ਬਗੈਰ ਵੀ ਜਦੋਂ ਇੰਟਰਨੈਸ਼ਨਲੀ ਕੋਈ ਮੁੱਦਾ ਬਣਦਾ, ਕੋਈ ਅਗਲੇ ਦਾ ਦੇਖਦੇ ਆ ਘਰ ਵੀ ਯਾਰ ਇਦਾਂ ਦਾ, ਤਾਂ ਫਿਰ ਰਹਿਮ ਵੀ ਕਰ ਦਿੰਦੇ ਆ ਕਿ ਨਹੀਂ ਠੀਕ ਹੈ ਜੀ ਬਸ।
ਹੂੰ। ਜੀ।
ਮਤਲਬ ਕਿ ਇਹੀ ਹੁੰਦਾ ਕਿ ਉਹ ਪੀੜਤ ਧਿਰ ਤੇ ਜ਼ਿਆਦਾ ਨਿਰਭਰ ਕਰਦਾ ਹੈ ਮਾਮਲਾ ਇਹਦੇ 'ਚ।
ਹੂੰ। ਜੀ ਜੀ ਜੀ।
ਚਲੋ ਹੁਣ ਗੱਲ ਇਹ ਹੈ ਕਿ ਜਿਹੜੀ ਇਹ ਬੀਬੀ ਹੈ, ਨਰਸ ਹੈ, ਪਹਿਲਾਂ ਤੇ ਥੋੜਾ ਜਿਹਾ ਪਿਛੋਕੜ ਦੇਖੋ ਇਸ ਘਟਨਾ ਦਾ।
ਹੂੰ।
ਅਸਲ ਦੇ ਵਿੱਚ ਕੀ ਆ ਕਿ ਇਹ ਯਮਨ 'ਚ ਬਤੌਰ ਨਰਸ ਗਈ, ਇਹਨੇ ਉੱਥੋਂ ਦੇ ਇੱਕ ਵਸਿੰਦੇ ਦੇ ਨਾਲ ਉੱਥੇ ਕਲੀਨਿਕ ਖੋਲ੍ਹਿਆ ਸੀ।
ਜੀ। ਹੂੰ।
ਹੁਣ ਇਹ ਕਹਿੰਦੀ ਆ ਕਿ ਇਹ ਮੇਰਾ ਸਰੀਰਕ ਸ਼ੋਸ਼ਣ ਵੀ ਕਰਦਾ ਸੀ ਤੇ ਆਰਥਿਕ ਸ਼ੋਸ਼ਣ ਵੀ, ਮਤਲਬ ਕਿ ਪੈਸੇ ਧੇਲੇ ਬੰਨੀ ਉਹਦੀ ਇੱਧਰ ਉੱਧਰ,
ਹੂੰ ਹੂੰ। ਜੀ।
ਇੱਥੋਂ ਤੱਕ ਕਿ ਮੇਰੇ ਪਾਸਪੋਰਟ ਜਾਂ ਕਾਗਜ਼ ਵਗੈਰਾ ਜਿਹੜੇ ਸੀਗੇ ਤੇ ਉਹ ਵੀ ਇਹਨੇ ਜ਼ਬਤ ਕਰ ਰੱਖੇ ਸਨ, ਦਿੰਦਾ ਨਹੀਂ ਸੀ।
ਹੂੰ।
ਇਹਨੇ ਆਪਦੇ ਜਵਾਕ ਕੇਰਲ ਦੇ ਵਿੱਚ ਪਹਿਲਾਂ ਭੇਜ ਦਿੱਤੇ ਵਾਪਸ ਇੱਥੇ ਇੰਡੀਆ 'ਚ, ਤੇ ਮੁੜ ਕੇ ਉਹ ਜਿਹੜਾ ਮਹਿਦੀ ਸੀ ਸ਼ਾਇਦ ਉਹਦਾ ਨਾਮ, ਤੇ ਉਹਨੂੰ ਇਹਨੇ ਟੀਕਾ ਲਾਇਆ ਇੱਕ ਬੇਹੋਸ਼ੀ ਵਾਲਾ।
ਹੂੰ। ਹੂੰ।
ਇਹ ਕਹਿੰਦੀ ਵੀ ਮੈਂ ਬੇਹੋਸ਼ੀ ਵਾਲਾ ਟੀਕਾ ਲਾਇਆ ਸੀ, ਵੀ ਮੇਰੀ ਇਹਨੂੰ ਮਾਰਨ ਦੀ ਕੋਈ ਸੋਚ ਨਹੀਂ ਸੀ, ਪਰ ਉਹ ਅਸਰ ਜ਼ਿਆਦਾ ਹੋ ਗਿਆ, ਮਰ ਗਿਆ।
ਜੀ। ਹੂੰ। ਜੀ।
ਮਤਲਬ ਕਿ ਇਹ ਇਹਦਾ ਪੱਖ ਆ,
ਹੂੰ।
ਪਰ ਦੂਜੇ ਪੱਖ ਤੋਂ ਇਹ ਆ ਕਿ ਇਹਨੇ ਕਤਲ ਕੀਤਾ, ਯਾਨੀ ਕਹਾਣੀ ਇੱਥੇ ਜੇ ਖਲੋ ਗਈ ਨਾ।
ਜੀ। ਹੂੰ ਹੂੰ ਹੂੰ।
ਹੁਣ ਇਹ ਗੈਰ ਇਰਾਦਤਨ ਹੱਤਿਆ ਆਪਦੇ ਆਪ ਚ ਕਹਿੰਦੀ ਆ, ਜਾਂ ਇਹਦਾ ਪੱਖ ਕਹਿੰਦਾ, ਤੇ ਦੂਜੇ ਪਾਸੇ ਉਹ ਹੱਤਿਆ ਕਹਿੰਦੇ ਤੇ ਹੱਤਿਆ ਦੀ ਸਜ਼ਾ ਆ।
ਜੀ।
ਹੁਣ ਇੱਕ ਵਾਰੀ ਕੀ ਹੋਇਆ ਹੈ ਕਿ ਬਈ ਗੱਲ ਜਿਹੜੀ ਹੈ ਉਹ ਇਹ ਹੁੰਦੀ ਆ ਕਿ ਇੱਥੇ ਕੁਝ ਧਾਰਮਿਕ ਆਗੂ, ਕਿਉਂਕਿ ਯਮਨ ਦੇ ਵਿੱਚ ਨਾ ਇੱਕ ਪ੍ਰੋਬਲਮ ਹੈ ਸੁਖਮ ਸਾਹਿਬ, ਬੇਸਿਕ ਪ੍ਰੋਬਲਮ ਹੈ, ਉੱਥੇ ਕੋਈ ਇੰਡੀਆ ਦੀ ਐਮਬੈਸੀ ਵਗੈਰਾ ਨਹੀਂ ਹੈ, ਕਿਉਂਕਿ ਉੱਥੇ ਜ਼ਿਆਦਾਤਰ ਇਲਾਕਾ ਜਿਹੜਾ ਹੈ ਉਹ ਤੇ ਹੂਤੀਆਂ ਦੇ ਕਬਜ਼ੇ ਹੇਠ ਆ।
ਜੀ। ਹੂੰ ਹੂੰ ਜੀ।
ਠੀਕ ਹੈ ਜੀ। ਹੁਣ ਤੁਸੀਂ ਜਿੱਥੇ ਕੋਈ ਐਮਬੈਸੀ ਹੋਵੇ ਉੱਥੇ ਤੇ ਸਾਰਾ ਕੁਝ ਸਫਾਰਤਖਾਨਾ ਹੋਵੇ, ਉੱਥੇ ਤੇ ਤੁਸੀਂ ਇੱਕ ਚੈਨਲ ਖੋਲ ਸਕਦੇ ਹੋ ਨਾ ਗੱਲਬਾਤ ਵਾਸਤੇ।
ਜੀ ਜੀ, ਗੱਲਬਾਤ ਬਿਲਕੁਲ।
ਇਹ ਬੇਸਿਕਲੀ ਕੀ ਹੈ ਕਿ ਇਹ ਸਾਰੀ ਗੱਲਬਾਤ ਜੇ ਚੱਲਣੀ ਹੈ ਤਾਂ ਦੋ ਤਰੀਕਿਆਂ ਨਾਲ ਚੱਲ ਸਕਦੀ ਹੈ, ਜਾਂ ਤਾਂ ਵਾਇਆ ਈਰਾਨ।
ਹੂੰ
ਈਰਾਨ ਅੱਜ ਕੱਲ੍ਹ ਇੰਡੀਆ ਨਾਲ ਵੈਸੇ ਜ਼ਿਆਦਾ ਘੁਲਦਾ ਮਿਲਦਾ ਨਹੀਂ ਹੈ, ਮਿੱਤਰ ਆ ਪੁਰਾਣਾ, ਤੇ ਮਿੱਤਰਾਂ 'ਚ ਕਈ ਵਾਰ ਨਾਰਾਜ਼ਗੀਆਂ ਹੋ ਜਾਂਦੀਆਂ ਨੇ।
ਜੀ। ਹੂੰ
ਦੂਜੇ ਪਾਸੇ ਇੱਕ ਹੁੰਦਾ ਚੈਨਲ, ਕਿਉਂਕਿ ਉਧਰ ਧਾਰਮਿਕਤਾ ਬਹੁਤ ਜ਼ਿਆਦਾ ਹੈ ਨਾ, ਜਿਵੇਂ ਆਪਣੇ ਮੁਲਕ 'ਚ ਹੈ, ਤਾਂ ਕੇਰਲ ਦੇ ਵਿੱਚ ਵੀ ਇਸਲਾਮ ਦੇ ਫਾਲੋਅਰਸ ਜਾਂ ਇਸਲਾਮ ਦੇ ਆਗੂ ਬਹੁਤ ਨੇ।
ਜੀ। ਹੂੰ ਜੀ।
ਉਹ ਫਿਰ ਧਾਰਮਿਕ ਲੀਡਰਾਂ ਦਾ ਇੱਕ ਤਾਲਮੇਲ ਜ਼ਰੂਰ ਬਣਿਆ, ਜਿਹਦੇ ਚੱਲਦਿਆਂ ਇਹ ਕੋਸ਼ਿਸ਼ਾਂ ਹੁਣ ਤੱਕ ਇੱਥੋਂ ਤੱਕ ਪ੍ਰਵਾਨ ਚੜ੍ਹ ਗਈਆਂ।
ਹੂੰ
ਪਰ ਰੌਲਾ ਇਹ ਆ ਕਿ ਮੈਂ ਹੁਣੇ ਤੁਹਾਡੇ ਨਾਲ ਜੁੜਨ ਤੋਂ ਪਹਿਲਾਂ, ਕਿਉਂਕਿ ਮੈਨੂੰ ਪਤਾ ਸੀਗਾ ਤੁਸੀਂ ਰੈਂਡਮਲੀ ਪੁੱਛ ਲਓ ਜਾਂ ਕਮੈਂਟ 'ਚੋਂ ਕੋਈ, ਕਿਉਂਕਿ ਇਹ ਖਬਰ ਕਾਫੀ ਟ੍ਰੈਂਡ ਕਰ ਰਹੀ ਹੈ ਇੰਟਰਨੈਸ਼ਨਲੀ, ਕਿ ਹੋ ਸਕਦਾ ਕੋਈ ਪੁੱਛ ਲਵੇ, ਤੇ ਮੈਂ ਉਹਦੇ 'ਚ ਦੇਖਿਆ ਅਲਰਟ, ਨਿਊਜ਼ ਅਲਰਟ, ਕਿ ਜਿਹੜਾ ਮ੍ਰਿਤਕ ਹੈ ਉਹਦਾ ਭਰਾ ਕਹਿੰਦਾ ਕਿ ਕੋਈ ਮਾਫੀ ਨਹੀਂ, ਇਹਨੂੰ ਫਾਂਸੀ ਦਿਓ।
ਜੀ ਜੀ। ਹੂੰ ਫਿਰ ਖਤਰਾ ਟਲਿਆ ਨਹੀਂ, ਜਿਵੇਂ ਤੁਸੀਂ ਕਿਹਾ ਵੀ ਉਦੋਂ ਤੱਕ ਤਾਂ ਫਿਰ ਰਿਹਾ।
ਇਹ ਹੁਣ ਪੰਗਾ ਪੈ ਗਿਆ। ਬਿਲਕੁਲ, ਮੈਂ ਕਿਹਾ ਕਿ ਖਤਰਾ ਨਹੀਂ ਟਲਿਆ, ਮੌਤ ਦੀ ਇੱਕ ਡੇਟ ਟਲ ਗਈ ਆ।
ਜੀ। ਡੇਟ ਟਲ ਗਈ।
ਹਾਲਾਂਕਿ ਜਦੋਂ ਇੰਟਰਨੈਸ਼ਨਲ ਪੱਧਰ ਤੇ ਇਸ ਤਰ੍ਹਾਂ ਦਾ ਮਾਮਲਾ ਬਣ ਜਾਂਦਾ ਹੈ, ਕਈ ਵਾਰ ਆਸਾਰ ਹੋ ਜਾਂਦੇ ਆ, ਤੁਹਾਨੂੰ ਪਤਾ ਹੀ ਆ, ਪਿੱਛੇ ਜੇ ਸਾਬਕਾ ਨੇਵੀ ਅਫਸਰ ਬਹੁਤ ਬੁਰੇ ਫਸ ਗਏ ਸੀ, ਪਰ ਇੰਡੀਆ ਨੇ ਚਲੋ ਜੁਗਾੜ ਲਾਇਆ, ਜਿੱਦਾਂ ਮਰਜ਼ੀ ਉਹ ਡੀਲ ਡੂਲ ਸੀਗੀ, ਕਤਰ ਦਾ ਮਾਮਲਾ ਸੀ ਸ਼ਾਇਦ, ਤਾਂ ਉਹ ਕਰ ਲਿਆ ਸੀ ਹੱਲ ਇਹਨਾਂ ਨੇ।
ਹੂੰ ਜੀ। ਹੂੰ ਜੀ ਜੀ।
ਪਰ ਇੱਥੇ ਸਮੱਸਿਆ ਮੈਂ ਤੁਹਾਨੂੰ ਜਿਵੇਂ ਦੱਸਿਆ ਨਾ ਕਿ ਭਿੰਨ ਹੈ, ਵੱਖਰੀ ਹੈ।
ਹੂੰ ਹੂੰ ਹੂੰ
ਕਿਉਂ? ਕਿਉਂਕਿ ਇੰਡੀਆ ਦਾ ਡਾਇਰੈਕਟਲੀ ਉੱਥੇ ਕੋਈ ਦਫ਼ਤਰ ਕੰਮ ਨਹੀਂ ਕਰ ਰਿਹਾ ਜੀ।
ਜੀ ਜੀ ਜੀ, ਬਿਲਕੁਲ ਜੀ। ਕੁਲਵੰਤ ਜੀ ਕਹਿ ਰਹੇ ਨੇ ਕਿ ਅਰਬ ਦੇਸ਼ਾਂ ਵਿੱਚ ਅਰਬੀ ਲੋਕਾਂ ਦੀ ਕਹਿੰਦੇ ਗੱਲ ਜ਼ਿਆਦਾ ਸੁਣੀ ਜਾਂਦੀ ਹੈ ਤੇ ਓਬਵੀਅਸਲੀ, ਬਿਲਕੁਲ ਜੀ।
ਹਾਂ, ਫਿਰ ਉਹ ਮੂਲ ਬਾਸ਼ਿੰਦੇ ਨੇ ਜੀ ਆਬਵੀਅਸਲੀ।
ਜੀ, PB 31 ਜੀ ਕਹਿ ਰਹੇ ਕਿ ਬਲੱਡ ਮਨੀ ਵੀ ਕਹਿੰਦੇ ਸੌਖੀ ਨਹੀਂ, ਅਦਾਲਤ ਤੇ ਪਰਿਵਾਰਕ ਜਿਹੜੇ ਮੈਂਬਰ ਹੁੰਦੇ ਆ ਸਲਾਹ ਮਸ਼ਵਰਾ ਕਰਕੇ।
ਹਾਂ, ਫਿਰ ਉਹ ਜੇ ਸਹਿਮਤ ਕਰੋਗੇ, ਪੀੜਤ ਨੂੰ ਸਹਿਮਤ ਕਰੋਗੇ, ਅਦਾਲਤ ਮੰਨੇਗੀ ਉਸ ਨੂੰ ਤਦ ਹੀ ਹੈ ਨਾ।
ਹੂੰ ਜੀ।
ਅਦਾਲਤ ਦਾ ਤਾਂ ਫਿਰ ਹੋਇਆ ਹੀ ਨਾ ਕਿ ਕਿਉਂਕਿ ਫੈਸਲਾ ਤੇ ਅੰਤਲਾ ਉਹਨਾਂ ਦੀ ਅਦਾਲਤ ਨੇ ਲੈਣਾ ਹੈ।
ਹੂੰ ਜੀ ਜੀ ਜੀ। ਹਾਂ ਬਿਲਕੁਲ ਨਿਰਮਲ ਜੀ, ਤੁਹਾਡੇ ਵਾਲੀ ਗੱਲ ਬਿਲਕੁਲ ਦਰੁਸਤ ਹੈ ਜੀ। ਧਾਰਮਿਕ ਆਗੂ ਹੀ ਨੇ ਉਹ ਜਿਹੜੇ ਗੱਲਬਾਤ ਕਰ ਰਹੇ ਨੇ।